ਬਠਿੰਡਾ ਦੇ ਕਿਸਾਨ ਆਗੂ ਦੇ ਨਾਲ ਦੇ ਵਿੱਚ ਕੈਪਟਨ ਸਰਕਾਰ ਦਾ ਪੁਤਲਾ ਫੂਕ ਰਹੇ ਆ, ਕਿਉਂਕਿ ਜਿਹੜੀ ਕੈਪਟਨ ਸਰਕਾਰ ਆ, ਇਹਨੇ ਸਾਡੇ ਨਾਲ ਵਾਅਦਾ ਕੀਤਾ ਸੀ। ਜਦੋਂ ਜੈਤੋ ਸਾਡਾ ਮੋਰਚਾ ਚੱਲਦਾ ਸੀ, ਉਸ ਮੋਰਚੇ ਦੇ ਵਿੱਚ ਇੱਕ ਸਾਡਾ ਕਿਸਾਨ ਸ਼ਹੀਦ ਹੋ ਗਿਆ ਸੀ, ਜਿਸ ਦੇ ਪਰਿਵਾਰ ਨੂੰ ਇਹਨਾਂ ਨੇ ਮੰਨਿਆ ਸੀਗਾ ਵੀ ਅਸੀਂ ਇੱਕ ਜੀਅ ਨੂੰ ਨੌਕਰੀ ਦੇਵਾਂਗੇ ਅਤੇ ਉਸ ਪਰਿਵਾਰ ਦਾ ਜਿਹੜਾ ਸਾਰਾ ਕਰਜ਼ਾ ਉਹ ਮਾਫ ਕਰਾਂਗੇ। ਪਰ ਇੰਨਾ ਸਮਾਂ ਬੀਤਣ ਦੇ ਬਾਵਜੂਦ ਵੀ ਨਾ ਉਸ ਪਰਿਵਾਰ ਦਾ ਕਰਜ਼ਾ ਮਾਫ ਕੀਤਾ ਗਿਆ ਤੇ ਨਾ ਹੀ ਉਸ ਪਰਿਵਾਰ ਨੂੰ ਨੌਕਰੀ ਦਿੱਤੀ ਗਈ। ਬਾਕੀ ਸਾਡੇ ਜਿਹੜੇ ਬਠਿੰਡਾ ਜ਼ਿਲ੍ਹੇ ਦੇ ਕਿਸਾਨ ਨੇ, ਉਹ ਅੱਜ 11 ਦਿਨਾਂ ਤੋਂ ਮਤਲਬ ਧਰਨੇ ਤੇ ਬੈਠੇ ਆ, ਪਰ ਸਰਕਾਰ
ਪਿਛਲੇ ਸਾਲ ਪਰਾਲੀ ਦੇ ਮਸਲੇ ਨੂੰ ਲੈ ਕੇ ਜੋ ਕਿਸਾਨਾਂ ਤੇ ਪਰਚੇ ਹੋਏ ਸੀ, ਜੈਤੋ ਵਿਖੇ ਮੋਰਚਾ ਲੱਗਿਆ ਸੀ, ਜਿਹਦੇ ਵਿੱਚ ਜੱਗਾ ਸਿੰਘ ਕਿਸਾਨ ਸ਼ਹੀਦ ਹੋ ਗਿਆ ਸੀ। ਉਹਦੀਆਂ ਜਿਹੜੀਆਂ ਮੰਗਾਂ ਸੀ, ਉਸ ਸਮੇਂ ਕੈਪਟਨ ਸਰਕਾਰ ਨੇ ਮੰਨ ਲਈਆਂ ਸੀ। ਉਹ 34 ਦਿਨ ਮੋਰਚਾ ਚੱਲਿਆ ਸੀ, ਮੰਗਾਂ ਮੰਨਣ ਤੇ ਧਰਨਾ ਜਿਹੜਾ ਚੱਕਿਆ ਗਿਆ ਸੀ, ਪਰ ਸਰਕਾਰ ਵੱਲੋਂ ਅੱਜ ਤੱਕ ਉਹ ਲਾਗੂ ਨਹੀਂ ਕੀਤੀਆਂ ਗਈਆਂ। ਤਾਂ ਪਿਛਲੇ 10-12 ਦਿਨਾਂ ਤੋਂ ਬਠਿੰਡੇ ਡੀਸੀ ਦਫ਼ਤਰ ਅੱਗੇ ਜਥੇਬੰਦੀ ਸਿੱਧੂਪੁਰ ਬੈਠੀ ਸੀ। ਅੱਜ ਉਹਨਾਂ ਨੇ ਸਾਡੇ ਅੱਠ ਕਿਸਾਨਾਂ ਤੇ ਨਾਮ ਤੇ ਪਰਚੇ ਕੀਤੇ ਆ, 200 ਬੰਦਾ ਜਿਹੜਾ ਉਹ ਅਣਪਛਾਤਾ ਕਹਿ ਕੇ ਪਰਚਾ ਦਰਜ ਕੀਤਾ। ਇਹਦੇ ਰੋਹ ਵਿੱਚ ਕਿਸਾਨਾਂ ਵੱਲੋਂ ਅੱਜ ਕੈਪਟਨ ਸਰਕਾਰ ਦਾ ਜਿਹੜਾ ਪੁਤਲਾ ਉਹ ਵੱਖ-ਵੱਖ ਜਗ੍ਹਾ ਤੇ ਫੂਕਿਆ ਜਾਵੇਗਾ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪਿੰਡ ਸਹਿੜੇ ਜੀਟੀ ਰੋਡ ਦੇ ਉੱਪਰ ਸਾਡੇ ਸਹਿੜਾ ਸੌਰ ਇਹਦੇ ਉੱਪਰ ਫੂਕਿਆ ਜਾਵੇਗਾ।